ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਗੁੱਜਰਪੁਰਾ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਵਿੱਢ ਦਿੱਤੀ ਗਈ ਹੈ। ਨਸ਼ਾ ਤਸਕਰ ਦੇ ਘਰ ਉੱਤੇ ਪੀਲਾ ਪੰਜਾ ਚਲਾ ਦਿੱਤਾ ਗਿਆ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਸ਼ਮੂਲੀਅਤ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਪਹੁੰਚੇ ਨੇ ਔਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਨਸ਼ਾ ਤਸਕਰਾਂ ਦੇ ਜਿਹੜੇ ਘਰ ਨੇ ਉਹ ਤੋੜੇ ਜਾ ਰਹੇ ਨੇ। ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਅੰਮ੍ਰਿਤਸਰ ਦੇ ਗੁੱਜਰਪੁਰਾ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਅਜੇ ਕੁਮਾਰ ਨਾਮਕ ਨਸ਼ਾ ਤਸਕਰ ਦੇ ਘਰ ਉੱਤੇ ਕਾਰਵਾਈ ਕੀਤੀ ਗਈ ਹੈ, ਜਿਸ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ। ਪੁਲਿਸ ਦੇ ਮੁਤਾਬਕ ਉਹ ਕਈ ਮਾਮਲਿਆਂ ਦੇ ਵਿੱਚ ਲੋੜੀਂਦਾ ਹੈ, ਜਿਸ ਤੇ ਕਾਰਵਾਈ ਵਿੱਢ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸੂਬੇ ਨੂੰ ਨਸ਼ਾ ਮੁਕਤ ਕਰਨ ਦੇ ਉਦੇਸ਼ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਪੁਲਿਸ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਗਏ ਹਨ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਦੇ ਗੁੱਜਰਪੁਰਾ ਦੇ ਵਿੱਚ ਨਸ਼ਾ ਤਸਕਰ ਅਜੇ ਕੁਮਾਰ ਦੇ ਘਰ ਤੇ ਪ੍ਰਸ਼ਾਸਨ ਨੇ ਪੀਲਾ ਪੰਜਾ ਚਲਾ ਦਿੱਤਾ, ਜਿੱਥੇ ਨਸ਼ਾ ਤਸਕਰ ਅਜੇ ਕੁਮਾਰ ਵੱਲੋਂ ਨਸ਼ਾ ਵੇਚ ਕੇ ਇਸ ਪ੍ਰਾਪਰਟੀ ਨੂੰ ਬਣਾਇਆ ਗਿਆ ਸੀ, ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਰਾਂ ਨੇ ਕਿਹਾ ਕਿ ਨਸ਼ੇ ਵਿਰੁੱਧ ਚੱਲ ਰਹੀ ਇਸ ਜੰਗ ਦੇ ਤਹਿਤ ਨਸ਼ਾ ਤਸਕਰ ਅਜੇ ਕੁਮਾਰ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ। ਉਹਨਾਂ ਨੇ ਕਿਹਾ ਕਿ ਨਸ਼ਾ ਤਸਕਰ ਅਜੇ ਕੁਮਾਰ ਤੇ ਪਹਿਲਾਂ ਵੀ 5 ਮਾਮਲੇ ਦਰਜ ਹਨ ਅਤੇ ਕਈ ਮਾਮਲਿਆਂ ਦੇ ਵਿੱਚ ਉਹ ਲੋੜੀਂਦਾ ਹੈ। ਉਹਨਾਂ ਨੇ ਦੱਸਿਆ ਕਿ ਅਜੇ ਕੁਮਾਰ ਉੱਪਰ ਲੁੱਟ ਦਾ ਮਾਮਲਾ ਵੀ ਦਰਜ ਹੈ। ਉਹਨਾਂ ਨੇ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਦਿੰਦੇ ਹੋਏ ਕਿਹਾ, ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਰਾਂ ਨੇ ਸਿੱਧੀ ਚੇਤਾਵਨੀ ਦਿੱਤੀ ਹੈ ਨਸ਼ੇ ਤਸਕਰਾਂ ਨੂੰ ਕਿ ਜੇਕਰ ਕੋਈ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਔਰ ਇਸ ਦੇ ਨਾਲ ਹੀ ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਹੈ ਕਿ ਨਸ਼ੇ ਦੀ ਦਲਦਲ ਦੇ ਵਿੱਚ ਨਾ ਫਸੋ, ਆਪਣੇ ਜੀਵਨ ਨੂੰ ਚੰਗਾ ਬਣਾਓ, ਪੜ੍ਹੋ ਲਿਖੋ, ਅੱਗੇ ਵਧੋ। ਇਸ ਤੋਂ ਇਲਾਵਾ ਉਹਨਾਂ ਨੇ ਅੱਗੇ ਜੋ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ड्रग्स के खिलाफ इन्फोर्समेंट ड्राइव है, उसमें बहुत सारी सक्सेस मिली है। बहुत सारे स्मगलर्स पकड़े गए हैं और काफ़ी रिकवरीज हुई है। डेमोलिशन में भी जो म्यूनसिपल कॉरपोरेशन की तरफ से हमारे से सहयोग मांगा जा रहा है और पुलिस फोर्स की सपोर्ट मांगी जा रही है, उसमें भी दो कार्रवाइयाँ पहले हो चुकी हैं जो ड्रग स्मगलर्स के प्रॉपर्टीज़ के खिलाफ। और आज भी हम गुजरपुरा में खड़े हैं। यह अजय कुमार एलियस बिल्ली है, बड़ा नोटोरियस नारकोटिक स्मगलर है, जिसके खिलाफ 5 FIRs already दर्ज हैं। सारी में NDPS act जो है वो लगा हुआ है। इसके अलावा वो घर से भागा भी हुआ है, वांटेड भी है पुलिस को।
और रॉबरी की भी एक एफआईआर उसके खिलाफ है। तो हम आपके माध्यम से मैं सबको ये बड़ा स्ट्रॉन्ग मैसेज देना चाहता हूँ कि अगर इस काम में, इलीगल काम में और ड्रग्स के काम में कोई भी पकड़ा गया तो उसके खिलाफ कार्रवाई पूरी होएगी। और मैं यंगस्टर्स को भी ये चेतावनी देना चाहता हूँ कि अपना कैरियर मत खराब करें और मेहनत की कमाई की तरफ ध्यान दें। लालच में आके और लोगों की बहकावे में आके अपनी ज़िंदगी मत खराब करें।
सर, ये बिल्ली जेल में है कि
ये अभी वांटेड है जी, भागा हुआ है।
कितने केस पड़े हैं?
5 केसेस हैं इसके खिलाफ और एक सिविल लाइन का, 4 उसको सी डिवीजन के जहाँ का रहने वाला है।
अमृतसर में आज तक अब तक कितने डिमोलिशन की गई है?
देखो, जहाँ भी हमारे से रिक्विजिशन की जाती है कॉरपोरेशन की तरफ से हम सपोर्ट देते हैं। अगर नार्को स्मगलर्स की बात करें तो ये तीसरा डेमोलिशन के लिए हमारे से उन्होंने फोर्स मांगी।
ਸਰ, ਕਦੋਂ ਦਾ ਐਕਟਿਵ ਸੀ?
ਕਾਫੀ ਦੇਰ ਦਾ ਹੈਗਾ ਜੀ, ਕਾਫੀ ਪੁਰਾਣੇ ਮੁਕੱਦਮੇ ਹੈਗੇ ਸਿਵਲ ਲਾਈਨ ਔਰ ਡਿਫਰੈਂਟ ਪੁਲਿਸ ਸਟੇਸ਼ਨਸ ਮੇਂ।
ਕਮਿਸ਼ਨਰ ਸਾਹਿਬ, ਇੱਥੇ ਲਾਲ ਕੁਆਟਰ ਹੈਗੇ ਤੇ ਉੱਥੇ ਬੜਾ ਨਸ਼ਾ ਵੇਚ ਰਿਹਾ ਜੀ, ਕੋਈ ਸਰਚ ਕੀਤੀ ਜਾਵੇ ਕਿਤੇ ਆਸੇ ਪਾਸੇ ਵੀ ਏਰੀਆ?
ਉਹ ਵੀ ਕਰਾਂਗੇ ਜੀ, ਸਾਰੇ ਅਸੀਂ ਧਿਆਨ ਹੀ ਹੈ, ਕੋਈ ਗੱਲ ਨਹੀਂ ਜੀ।
ਆਸੇ ਪਾਸੇ ਬਹੁਤ ਜੀ।
ਉਹਦੇ ਤੇ ਵੀ ਦੇਖੋ, ਸਾਡੇ ਕੋਲ ਜਿੱਥੇ ਵੀ ਟ੍ਰਿਪ ਆ ਰਹੀ ਹੈ, ਮੈਂ ਆਪ ਉਹਨੂੰ ਫੋਲੋ ਕਰਦਾ, ਡਰੱਗ ਹੈਲਪਲਾਈਨ ਨੂੰ ਵੀ, ਸੇਫ ਪੰਜਾਬ ਨੂੰ ਵੀ, ਔਰ ਸਾਰੇ ਪੁਲਿਸ ਬਿਲਕੁਲ ਅਲਰਟ ਹੋ ਕੇ ਕੰਮ ਕਰ ਰਹੀ ਹੈ।
ਯਾਰ ਦਿਮਾਗ ਠੀਕ ਨਾ ਉਹ ਗੱਲ ਕਰਦਾ ਧੰਨਵਾਦ। ਰਾਮ ਨਾਲ ਮਾਈਕ ਕੀ ਨਾ ਯਾਰ ਬੰਦ ਕਰ ਲਓ।
ਅੱਛਾ CP ਸਾਹਿਬ, ਅਗਲੇ ਦਿਨਾਂ 'ਚ ਹੋਰ ਵੀ ਕਾਰਵਾਈ ਲਿਆਂਦੀ ਜਾ ਸਕਦੀ ਹੋਰ?
ਯਾਰ ਫਿਰ ਮੇਰੇ ਮੂੰਹ 'ਚ ਥੋੜਾ ਮਾਰਨਾ ਯਾਰ।
ਉਹ ਨਹੀਂ ਸਰ, ਗੱਲ ਉਹ ਨਹੀਂ, ਮੈਂ ਵੀ ਇੰਨਾ ਕਿ ਮਿਲ ਥੱਲੇ ਕਰ ਥੱਲੇ
ਮਾਰਦਾ।
ਦੇਖੋ, ਸਾਡੇ ਕੋਲ ਤਾਂ ਜਦੋਂ ਕਾਰਪੋਰੇਸ਼ਨ ਵੱਲੋਂ ਆਏਗੀ, ਇਹ ਉਹਨਾਂ ਦਾ ਕੰਮ ਹੈ, ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਔਰ ਬੜਾ ਸਟਰੋਂਗ ਮੈਸੇਜ ਆ ਰਿਹਾ ਇਹਨਾਂ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਮੈਂ ਤਾਂ ਇਹ ਦੁਬਾਰਾ ਦੁਹਰਾਉਣਾ।
ਇਹ ਸਰ ਸਿਰਫ ਉਹੀ ਨੇ ਜਿਹੜੇ ਨਸ਼ਾ ਤਸਕਰ ਨੇ, ਇਸ ਤੋਂ ਇਲਾਵਾ ਜਿਹੜੇ ਕਾਰਪੋਰੇਸ਼ਨ ਦੇ ਹਿਸਾਬ ਨਾਲ ਤੇ ਹੋਰ ਵੀ ਘਰ ਜਿਹੜੇ ਇਲੀਗਲ ਬਣੇ ਉਹਨਾਂ ਦੀ ਵੀ?
ਬਿਲਕੁਲ ਜੀ, ਮੈਂ ਉਹਨਾਂ ਨੂੰ ਇਹ ਤਾਂ ਤੁਸੀਂ ਜਿਹੜਾ ਇਹਦਾ ਜਿਹੜਾ ਜਵਾਬ ਹੈ ਕਾਰਪੋਰੇਸ਼ਨ ਅਥਾਰਟੀਜ਼ ਦੇ ਸਕਦੀਆਂ।